ਲਓ ਜੀ, ਅੱਜ ਪੁਰਾਣਾ ਵਿਰਸਾ ਯਾਦ ਆ ਗਿਆ ਸਾਡੇ ਤੇ ਮਾਈਆਂ ਨੇ ਹਜੇ ਵੀ ਸੰਭਾਲ ਕੇ ਰੱਖਿਆ ਹੋਇਆ ਆ ਕੁੱਜੇ ਵਾਲੀ ਦਾਲ। ਸਾਨੂੰ ਵਧੀਆ ਲੱਗੀ ਤੇ ਮੈਂ ਕਿਹਾ ਚੱਲ ਵੀਡੀਓ ਬਣਾ ਲਈਏ। ਤੇ ਚੁੱਲੇ ਦੀਆ ਰੋਟੀਆ, ਜਿਹੜੇ ਜਿਹੜੇ ਬਾਈ ਚੁੱਲੇ ਦੀ ਰੋਟੀ ਤੇ ਆਹ ਕੁੱਜੇ ਦੀ ਦਾਲ ਖਾਂਦੇ ਨੇ, ਮਾੜਾ ਚੱਪਣ ਚੱਕਿਓ ਵੀ, ਕੜਛੀ ਚੱਕਿਓ, ਚੱਕਿਓ। ਆਹ ਵੇਖੋ, ਦਾਲ 3 ਵਜੇ ਦੀ ਧਰੀ ਹੋਈ ਹੈ, ਹੁਣ 7:30 ਵੱਜ ਗਏ, 4-5 ਘੰਟੇ ਹੋ ਗਏ ਦਾਲ ਬਣਦੀ ਨੂੰ। ਇਹ ਲਾਈਟ ਵੀ ਲਾਈਏ। ਆਹ ਦੇਖੋ, ਦੇਖੋ, ਖਾ ਕੇ ਵੀ ਦੇਖੀ ਆ, ਬਹੁਤ ਸਵਾਦ ਬਣੀ ਹੋਈ ਹੈ। ਤੇ ਇਸ ਤਰ੍ਹਾਂ ਬਣਾਇਆ ਕਰੋ, ਇਹ ਗੈਸ ਤੇ ਆਮ ਨਹੀਂ ਬਣਦਾ ਗਾ ਇਹੋ ਜਿਹੀਆਂ ਦਾਲਾਂ ਖਾਣ ਨਾਲ। ਹੁਣ ਕੂਕਰ ਦੇ ਵਿੱਚ ਜੇ ਬਣਾਈ ਹੁੰਦੀ ਤੇ 15 ਮਿੰਟਾਂ 'ਚ ਬਣ ਜਾਣੀ ਸੀਗੀ, ਤੇ ਪਰ ਜਿਹੜਾ ਬੰਦਾ ਖਾਊਗਾ ਤਾਂ ਤੜਫੀ ਜਾਊਗਾ ਉਹ। ਆਹ ਰੋਟੀਆਂ ਬਣ ਰਹੀਆਂ ਨੇਗੀਆਂ, ਆਹ ਦੇਖੋ ਚਕਲੇ ਤੇ ਆਹ ਪਿਆ ਆਟਾ। ਇਹ ਹੁਣ ਗੈਸ ਤੇ ਆਮ ਨਹੀਂ ਬਣਾਉਂਦੀ ਫਿਰ ਦਾਲ। ਆਹ ਦੇਖੋ, ਲਓ ਜੀ, ਹੁਣ ਰੋਟੀ ਪਾਉਣਗੇ। ਦੇਖੋ, ਚੁੱਲੇ ਦੀਆ ਰੋਟੀਆ।